ਭਾਈ ਮੈਂ ਇੱਕ ਵਾਰੀ ਨਾਂ ਸੁਣਿਆ ਹੁਣ ਐਕਸੀਲੈਂਸ ਪ੍ਰੀਤ, ਇਹ ਜਲੰਧਰ ਦੀ ਇੱਕ ਫੈਮਿਲੀ, ਉਹਨਾਂ ਨੇ ਆਪਣੇ ਬੱਚਿਆਂ ਦਾ ਨਾਂ ਰੱਖਿਆ, ਉਹ ਵੀ ਇੱਦਾਂ ਦਾ ਫਨੀ ਜਿਹਾ ਨਾਂ ਸੀਗਾ। ਹੁਣ ਲੋਕਾਂ ਨੂੰ ਲੱਗਦਾ ਕਿ ਨਾਮ ਤੋਂ ਹੀ ਪ੍ਰਭਾਵ ਪਾ ਲਈਏ ਜਿਹੜਾ ਪੈਂਦਾ ਹਨਾ। ਪਿੰਡਾਂ ਵਾਲੇ ਨਾਂ ਕਾਲਾ, ਗੋਰਾ, ਭੂਰਾ ਹਨਾ, ਇਹ ਵੀ ਨਾਂ ਹੁਣ ਇਹ ਨਾਮ ਚੱਲ ਗਏ ਹਨਾ।
ਹਾਂ,
ਭਾਈ ਮੇਰਾ ਇੱਕ ਦੋਸਤ ਆ, ਉਹਦਾ ਨਾਂ ਸਮੁੰਦ ਸਿੰਘ।
ਹੈ
ਸਮੁੰਦ ਸਿੰਘ, ਸਮੁੰਦ ਦਾ ਮਤਲਬ ਹੁੰਦਾ ਸਮੁੰਦਰ ਹਨਾ। ਤੇ ਉਹ ਨਾਂ ਮੈਂ ਕਈ ਨਾਮ ਨੇ ਜਿਹੜੇ ਮੈਂ ਸਿਰਫ ਇੱਕੋ ਬੰਦੇ, ਜਿੱਦਾਂ ਸਮੁੰਦ ਸਿੰਘ, ਮੈਂ ਹੁਣ ਮੇਰੀ ਜ਼ਿੰਦਗੀ 'ਚ ਇੱਕੋ ਬੰਦਾ ਹਨਾ।
ਮੈਂ ਵੀ ਤੁਹਾਡੇ ਤੋਂ ਸੁਣਿਆ। ਉਹ ਕਹਿੰਦੇ ਵੀ ਕੋਈ ਕਿਸੇ ਵੀ ਮਹਿਕਮੇ 'ਚ ਪੁਲਿਸ 'ਚ ਹੀ ਹੋਣਾ ਸ਼ਾਇਦ, ਅਫਸਰ ਸੀਗਾ, ਤੇ ਉਹਨਾਂ ਦਾ ਨਾਂ ਸੀ ਜਪਾਨ ਸਿੰਘ।
ਹਾਂ ਹਾਂ ਹੈਗਾ ਹੈਗਾ।
ਉਹ ਆਪਦੇ ਨਾਂ ਤੋਂ ਤੰਗ ਸੀਗੇ ਵੀ ਯਾਰ ਕਿਹੋ ਜਿਹਾ ਨਾਂ ਰੱਖਤਾ ਘਰਦਿਆਂ ਨੇ, ਹੁੰਦਾ ਨਹੀਂ ਸ਼ਿਕਵਾ।
ਹੂੰ
ਚਲੋ ਠੀਕ ਆ ਵੀ ਉਹ ਨਾਂ, ਚਲੋ ਕਹਿੰਦੇ ਵੀ ਉਹ ਨਾਂ ਤੋਂ ਥੋੜ੍ਹਾ ਕਰਦੇ ਸੀ, ਖਿੱਚਦੇ ਸੀ ਲਾ ਲਓ।
ਹੂੰ
ਤੇ ਕਹਿੰਦੇ ਵੀ ਨਵੇਂ ਜਵਾਨਾਂ ਦੀ ਭਰਤੀ ਹੋਈ, ਨਵੇਂ ਮੁੰਡਿਆਂ ਦੀ, ਉਹ ਆਪਦੀ ਇੰਟਰੋ ਦੇ ਦਿੰਦਾ ਇਹ ਮਾਰ ਕੇ ਸਲੂਟ ਦੱਸ ਰਿਹਾ ਮੇਰਾ ਨਾਂ ਆ, ਮੇਰਾ ਨਾਂ ਆ, ਮੇਰੀ ਬਟਾਲੀਅਨ ਜਿਵੇਂ ਵੀ ਹੁੰਦਾ, ਇੱਥੇ ਮੈਂ ਭਰਤੀ ਹੋਇਆ ਨਾ। ਕਹਿੰਦੇ ਇੱਕ ਹੋਰ ਆਇਆ ਮੁੰਡਾ, ਉਹਨੇ ਸਲੂਟ ਮਾਰਿਆ, ਕਹਿੰਦਾ ਜੀ ਸੰਸਾਰ ਸਿੰਘ, ਠੀਕ ਹੈ। ਉਹਨਾਂ ਨੇ ਕਹਿੰਦੇ ਐਂ ਨੀਵੀਂ ਚੱਕ ਕੇ ਉੱਪਰ ਦੇਖਿਆ, ਉਰੇ ਆ, ਕਹਿੰਦੇ ਇੱਥੇ ਬਹਿ ਜਾ।
ਹੂੰ
ਕਹਿੰਦੇ ਯਾਰ ਮੈਨੂੰ ਤਾਂ ਲੱਗਦਾ ਜੀ ਸਾਡੇ ਘਰ ਦੀ ਮੈਂਟਲ ਆ। ਕਹਿੰਦੇ ਤੁਹਾਡੇ ਵਾਲਾ ਸਾਡੇ ਤੋਂ ਵੀ ਟੱਪੇ ਪਏ ਆ। ਕਹਿੰਦੇ ਮੈਂ ਜਪਾਨ ਨੂੰ ਰੋਈ ਜਾਂਦਾ, ਤੁਹਾਡਾ ਸੰਸਾਰ ਹੀ ਰੱਖਦਾ।
ਪਤਾ ਨਹੀਂ।